ਪਿੰਡ ਦੀ ਤਰੱਕੀ ਲਈ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਨਾ, ਕੁਛ ਉੱਥੋਂ ਲੈ ਕੇ ਆਉਣਾ, ਆਪਣੀਆਂ ਦੁੱਖ ਤਕਲੀਫਾਂ ਨੂੰ ਦੱਸਣਾ, ਇਹ ਤੁਹਾਡੇ ਜ਼ਿੰਮੇ ਲੱਗ ਜਾਂਦਾ ਹੈ। ਪੰਚਾਇਤ ਨੂੰ ਮੈਂ ਪਹਿਲਾਂ ਵੀ ਕਿਹਾ ਕਿ ਰੱਬ ਦਾ ਰੂਪ ਹੁੰਦੀ ਹੈ ਤੇ ਜੇ ਰੱਬ ਦਾ ਰੂਪ ਬਣ ਕੇ ਰਹੇ, ਮੈਨੂੰ ਨਹੀਂ ਲੱਗਦਾ ਕੋਈ ਝਗੜਾ, ਕੋਈ ਰੌਲਾ ਸਰਕਾਰੇ ਦਰਬਾਰੇ, ਜਿੱਥੇ ਵੱਡੀ ਐਨਰਜੀ ਵੇਸਟ ਹੁੰਦੀ ਹੈ ਉੱਥੇ ਕਾਫੀ ਸਾਰਾ ਪੈਸਾ ਲੱਗਦਾ ਤੇ ਨਫ਼ਰਤ ਵੀ ਵੱਧਦੀ ਹੈ। ਉਹ ਸਾਰੀਆਂ ਗੱਲਾਂ ਨੂੰ ਇਹ ਪੰਚਾਇਤ ਰੋਕ ਸਕਦੀ ਹੈ ਤੇ ਰੋਕ ਲੈਂਦੀ ਹੈ। ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਜਿਹੜੇ ਸਾਰੇ ਮੈਂਬਰ ਸਾਹਿਬਾਨ ਉਹਨਾਂ ਨੂੰ ਸਹੁੰ ਚੁਕਾਈ।
ਸਰ, ਕਿੰਨੇ ਟੋਟਲ ਸੀਗੇ ਸਰ?
ਏਡੀ ਸਾਹਿਬ ਕਿੰਨੇ ਆ ਸਾਰੇ ਮੈਂਬਰ? ਕਿੰਨੇ?
ਸਰ, ਡਿਟੇਲ ਲੈ ਲਓ ਜੀ। ਚੁਤਾਲੀ ਸੌ ਛਿਆਹਠ ਹੈ ਸਰ।
ਚੁਤਾਲੀ ਸੌ ਛਿਆਹਠ।
ਤਾਂ ਕੀ ਉਹਨਾਂ ਨੂੰ ਪ੍ਰਣ ਦਿੱਤਾ ਗਿਆ ਵੀ ਕਿਵੇਂ ਸਰ ਪੰਚਾਇਤ ਚਲਾਉਣਗੇ ਸਰ?
ਦੇਖੋ ਜੀ, ਪੰਚਾਇਤ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਰੱਬ ਦਾ ਰੂਪ ਹੋਇਆ ਕਰਦੀ ਹੈ। ਅਸੀਂ ਪਿੰਡਾਂ ਚੋਂ ਇੱਕ ਦੂਸਰੇ ਦੇ ਆਂਢ ਗੁਆਂਢ ਚੋਂ ਹੁੰਦੇ ਹਾਂ, ਸਾਰੇ ਲੋਕ ਜਾਣਦੇ ਹੁੰਦੇ ਆ। ਜਿਹੜੀ ਸੱਚੀ ਤੇ ਵਧੀਆ ਗੱਲ ਪੰਚਾਇਤ ਕਰ ਸਕਦੀ ਹੈ, ਪੰਚਾਇਤ ਬਹੁਤ ਵੱਡਾ ਇਨਸਾਫ ਕਰ ਸਕਦੀ ਹੈ। ਜੇ ਕਿਤੇ ਕੋਈ ਗਵਾਹੀ ਦੀ ਵੀ ਲੋੜ ਆ, ਜੇ ਸਰਪੰਚ ਪੰਚਾਇਤ ਸਾਰੀ ਸੱਚੀ ਗਵਾਹੀ ਦਿੰਦੀ ਹੈ ਤਾਂ ਕਿਸੇ ਬੰਦੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਤੋ ਪੰਚਾਇਤ ਰੱਬ ਦਾ ਰੂਪ ਹੋ ਕੇ ਰੱਬ ਵਾਂਗ ਨਿਆਂ ਕਰਦੀ।
ਸਰ, ਗੁਰੂ ਸਾਹਿਬ ਤੋਂ ਜਿਹੜੇ ਬੋਲ ਰਹੇ ਸੀ ਉੱਪਰ, ਉਹ ਤਾਂ ਅਨਿਆਂ ਕਰਨ ਦੀ ਸਹੁੰ ਖਾ ਗਏ।
ਉਹ ਇੱਕ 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 ਮਿੰਟ, ਮੇਰੀ ਮੇਰੀ ਬੇਨਤੀ ਹੈ ਸੁਣੋ।
ਨਹੀਂ, ਉਹਨਾਂ ਦੀ ਭਾਸ਼ਾ ਦਾ ਫਰਕ ਆ, ਸ਼ਬਦਾਇਕ ਫਰਕ ਆ।
ਕਈ ਵਾਰੀ ਉਹ ਬੰਦੇ ਨਾ ਬੋਲਣ 'ਚ, ਤਾਂ ਹੀ ਮੈਂ ਦੁਬਾਰੇ ਕਿਹਾ ਸੀ ਵੀ ਆਪਾਂ ਨਿਆਂ ਕਹਿਣਾ, ਤਾਂ ਉਹਨਾਂ ਨੇ ਕਿਹਾ ਵੀ ਪਹਿਲੀ ਵਾਰ ਉਹ ਕਈ ਵਾਰੀ ਆਪਾਂ ਬੋਲਣ 'ਚ ਥੋੜ੍ਹਾ ਮੋਟਾ ਰਹਿ ਜਾਂਦਾ। ਕੋਈ ਇੰਨੀ ਉਹ ਕੋਈ ਖਾਸ ਗੱਲ ਨਹੀਂ, ਜੇ ਮੈਂ ਚੁੱਪ ਕਰ ਜਾਂਦਾ ਚੁੱਪ ਹੀ ਸੀ, ਫਿਰ ਕਿਸੇ ਦਾ ਕੋਈ ਨਹੀਂ ਸੀ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਮੰਤਰੀ ਫਿਰੋਜ਼ਪੁਰ ਸ਼ਹਿਰੀ ਬਲਾਕ ਦੇ ਵਿੱਚ ਇੱਕ ਕਰੋੜ ਅੱਸੀ ਲੱਖ ਦਾ ਘਪਲਾ ਹੋਇਆ ਔਰ ਜਿਸ ਏਡੀਸੀ ਦੇ ਦੌਰਾਨ ਹੋਇਆ, ਉਸੇ ਡੀਸੀ ਨੂੰ ਜਿਹੜਾ ਹੈ ਕਿ ਉਹਦਾ ਜਾਂਚ ਅਧਿਕਾਰੀ ਲਾ ਦਿੱਤਾ ਗਿਆ।
ਮੈਂ ਤਾਂ ਵੈਸੇ ਆਖਿਆ ਵੀ ਆਪਾਂ ਜੋ ਨਿਆਂ। ਮੈਨੂੰ ਹੁਣ ਇਸ ਗੱਲ ਦਾ ਪਤਾ ਲੱਗਿਆ, ਇਸ ਗੱਲ ਦੀ ਪੜਤਾਲ ਕਰਕੇ ਜਿਹਨੇ ਘਪਲਾ ਕੀਤਾ ਉਹ ਜਾਂਚ ਦੇ ਵਿੱਚ ਨਹੀਂ ਹੋਊਗਾ, ਜਿਹਨੇ ਕੀਤਾ ਉਹਨੂੰ ਭੁਗਤਣੀ ਪੈਣੀ।
ਸਰ, ਕੀ ਜਾਂਚ ਵੱਲੋਂ ਬਦਲੇ ਜਾਣਗੇ ਅਫਸਰ ਜਿਨ੍ਹਾਂ ਦੇ ਉੱਪਰ ਪਹਿਲੇ ਆਲਰੇਡੀ ਕੰਮ ਕਰ ਰਹੇ ਆ?
ਮੈਂ ਤੁਹਾਨੂੰ ਜਿਹੜੇ ਮੈਂ ਕਹਿਤਾ ਵੀ ਜਾਂਚ ਕੋਈ ਉਹ ਕਰ ਕਰੂਗਾ ਜਿਹੜਾ ਇਸ ਦਾ ਨਿਆਂ ਹੋਊਗਾ, ਇਹ ਲੋਕਾਂ ਨੂੰ ਇਨਸਾਫ ਮਿਲੂ।
ਸਰ, ਤੁਹਾਡੀ ਸਰਕਾਰ ਖੁਦ ਮੁਖਤਾਰੀ ਦੀ ਮੁਦਈ ਰਹੀ ਸ਼ੁਰੂ ਤੋਂ, ਜਿਵੇਂ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ, ਕੀ ਪੰਚਾਇਤਾਂ ਨੂੰ ਵੱਧ ਅਧਿਕਾਰ ਦਿੱਤੇ ਜਾਣਗੇ
ਖੇਤੀ।
ਪੰਚਾਇਤਾਂ ਕੋਲੇ ਵੈਸੇ ਅਧਿਕਾਰ ਨੇ ਬਾਈ ਜੀ ਸਾਰੇ, ਤੁਸੀਂ ਵੀ ਜਾਣਦੇ, ਮੈਂ ਵੀ ਜਾਣਦਾ।
ਦਖਲ ਦੇ ਨਹੀਂ, ਉਹ ਦਿੱਤੇ ਜਾਣਗੇ ਪੁੱਛਿਆ ਜੀ।
ਪੰਚਾਇਤ ਕੋਲੇ ਪਹਿਲਾਂ ਹੀ ਬਹੁਤ ਅਧਿਕਾਰ ਨੇ, ਪੰਚਾਇਤ ਕੋਲੇ ਸੱਚੇ ਅਧਿਕਾਰ ਹੀ ਨੇ।